ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਮੌੜ ਮੰਡੀ ਵਿਖੇ ਸੀਵਰੇਜ ਦਾ ਪਾਣੀ ਲੋਕਾਂ ਦੇ ਲਈ ਵੱਡੀ ਸਮੱਸਿਆ ਬਣਿਆ ਹੋਇਆ ਹੈ। ਗਲੀਆਂ ਦੇ ਵਿੱਚ ਪਾਣੀ ਆਮ ਖੜਾ ਰਹਿੰਦਾ ਹੈ ਤੇ ਮੀਂਹ ਦੇ ਮੌਸਮ ਦੇ ਵਿੱਚ ਤਾਂ ਇਹ ਸਮੱਸਿਆ ਹੋਰ ਵੀ ਵੱਧਦੀ ਨਜ਼ਰ ਆ ਰਹੀ ਹੈ। ਉੱਥੇ ਹੀ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਪਹਿਲਾਂ ਹੀ ਬਹੁਤ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸੀਵਰੇਜ ਦਾ ਪਾਣੀ ਪੀਣ ਵਾਲੇ ਪਾਣੀ ਦੇ ਨਾਲ ਮਿਕਸ ਹੁੰਦਾ ਜਾ ਰਿਹਾ ਹੈ ਤੇ ਹੁਣ ਬਰਸਾਤਾਂ ਦੇ ਕਾਰਨ ਸਮੱਸਿਆ ਹੋਰ ਵੱਧ ਗਈ ਹੈ। ਪਾਣੀ ਗਲੀਆਂ ਦੇ ਵਿੱਚ ਆਮ ਖੜਾ ਰਹਿੰਦਾ ਹੈ। ਸੀਵਰੇਜ ਦੀ ਸਮੱਸਿਆ ਕਾਰਨ ਪਿਛਲੇ ਦਿਨੀ ਮੁੱਖ ਮੰਤਰੀ ਪੰਜਾਬ ਲੋਕ ਸਭਾ ਚੋਣਾਂ ਨੂੰ ਲੈ ਕੇ ਜਦ ਪ੍ਰਚਾਰ ਕਰਨ ਦੇ ਲਈ ਮੌੜ ਮੰਡੀ ਪਹੁੰਚੇ ਸਨ ਤਾਂ ਲੋਕਾਂ ਦੇ ਵੱਲੋਂ ਸੀਵਰੇਜ ਦੇ ਪਾਣੀ ਦੀ ਸਮੱਸਿਆ ਨੂੰ ਲੈ ਕੇ ਵਿਰੋਧ ਕੀਤਾ ਗਿਆ ਸੀ ਤੇ ਮੌਜੂਦਾ ਐਮਐਲਏ ਦੇ ਵੱਲੋਂ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਉਹਨਾਂ ਨੂੰ ਵਿਰੋਧ ਦਾ ਸਾਹਮਣਾ ਕਰਨਾ ਪਿਆ ਸੀ ਤੇ ਮੁੱਖ ਮੰਤਰੀ ਦੇ ਵਿਰੋਧ ਤੋਂ ਬਾਅਦ ਵੀ ਸੀਵਰੇਜ ਦੀ ਸਮੱਸਿਆ ਜਿਉਂ ਦੀ ਤਿਉਂ ਖੜੀ ਹੈ। ਲੋਕਾਂ ਨੇ ਰੋਸ ਜ਼ਾਹਰ ਕੀਤਾ ਹੈ ਕਿ ਪ੍ਰਸ਼ਾਸਨ ਇਸ ਗੱਲ ਦੇ ਵੱਲ ਬਿਲਕੁਲ ਧਿਆਨ ਨਹੀਂ ਦੇ ਰਿਹਾ। ਭਾਵੇਂ ਕਿ ਪਿਛਲੇ ਦਿਨੀ ਕਿਹਾ ਗਿਆ ਸੀ ਕਿ ਬਠਿੰਡਾ ਸ਼ਹਿਰ ਦੇ ਲਈ ਸੀਵਰੇਜ ਦੀ ਸਮੱਸਿਆ ਨੂੰ ਲੈ ਕੇ ਗ੍ਰਾਂਟ ਆਈ ਹੈ ਤੇ ਉਹਨਾਂ ਨੂੰ ਉਮੀਦ ਸੀ ਕਿ ਮੌੜ ਮੰਡੀ ਵਿਖੇ ਇਸ ਦਾ ਕੰਮ ਚੱਲੇਗਾ, ਪਰ ਹਾਲੇ ਤੱਕ ਪ੍ਰਸ਼ਾਸਨ ਦੇ ਵੱਲੋਂ ਇਸ ਗੱਲ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ। ਨਾਲ ਹੀ ਤੁਸੀਂ ਤਸਵੀਰਾਂ ਵੇਖ ਰਹੇ ਹੋ ਕਿ ਸੀਵਰੇਜ ਦਾ ਪਾਣੀ ਗਲੀਆਂ ਦੇ ਵਿੱਚ ਕਿਸ ਤਰ੍ਹਾਂ ਖੜਾ ਹੈ ਤੇ ਲੋਕ ਭਾਰੀ ਸਮੱਸਿਆਵਾਂ ਦੇ ਨਾਲ ਜੂਝ ਰਹੇ ਨੇ। ਲੋਕਾਂ ਦਾ ਕਹਿਣਾ ਕਿ ਅਜੇ ਤੱਕ ਸਮੱਸਿਆ ਦਾ ਹੱਲ ਨਹੀਂ ਕੀਤਾ ਗਿਆ।
ਬਾਈ ਜੀ, ਨਾਂ ਤੁਹਾਡਾ?
ਗੁਰਤੇਜ ਸਿੰਘ ਹੈ ਜੀ।
ਉਹਦੇ ਵਿੱਚ ਕੀ ਹਾਲਾਤ ਨੇ ਪਿੰਡ ਦੇ?
ਪਿੰਡ ਦੇ ਹਾਲਾਤ ਬਹੁਤ ਖਰਾਬ ਨੇ ਜੀ। ਜਦੋਂ ਵੀ ਬਾਰਿਸ਼ ਹੁੰਦੀ ਹੈ ਜੀ, ਪਹਿਲਾਂ ਸੀਵਰੇਜ ਦਾ ਪਾਣੀ ਤਾਂ ਇਹ ਕਾਮਯਾਬ ਨਹੀਂ ਜਿਹੜਾ ਸੀਵਰੇਜ ਪਾਇਆ ਜੀ। ਬਹੁਤ ਸਮੱਸਿਆ, ਉਹਨਾਂ ਦਾ ਪਾਣੀ ਟੂਟੀਆਂ 'ਚ ਮਿਕਸ ਹੋ ਕੇ ਆ ਰਿਹਾ ਹੈ। ਬਾਕੀ ਜਦੋਂ ਕੋਈ ਮਾੜਾ ਜਿਹਾ ਵੱਧ ਮੀਂਹ ਪੈ ਜੇ, ਉਦੋਂ ਘਰਾਂ 'ਚ ਵੀ ਵੜ ਜਾਂਦਾ, ਨਹੀਂ ਆਮ ਇੱਥੇ ਖੜਾ ਰਹਿੰਦਾ ਜੀ। ਇਹ ਤੇ ਕੋਈ ਇਹਦੀ ਸੁਣਵਾਈ ਨਹੀਂ, ਕੋਈ ਪੁੱਛ ਪੜਤਾਲ ਨਹੀਂ ਜੀ, ਤੇ ਇਹਦੇ ਬਾਰੇ ਮਤਲਬ ਕਿ ਵੀ ਕੋਈ ਧਿਆਨ ਨਹੀਂ ਦੇ ਰਿਹਾ ਇੱਧਰ।
ਕਿਹੜਾ ਮੁਹੱਲਾ, ਕਿੱਥੇ ਖੜੇ ਆਪਾਂ?
ਇਹ ਵਾਰਡ ਨੰਬਰ 3 ਤੇ 4 ਹੈ ਜੀ। ਹਾਂ ਜੀ।
ਕਿੰਨੇ ਟਾਈਮ ਦੇ ਹਾਲਾਤ ਇਹ ਨੇ?
ਇਹ ਮਤਲਬ ਕਿ ਵੀ ਹੈਗੇ 5-10 ਸਾਲ ਦੇ ਐਂ ਚੱਲਦਾ ਆਉਂਦਾ ਜੀ। ਤੇ ਆ ਹੁਣ ਤਾਂ 2-4 ਸਾਲ ਦਾ ਤਾਂ ਜਮਾਂ ਹੀ ਵੱਧ ਹੈ ਜੀ, ਜਿਵੇਂ ਜਿਵੇਂ ਗਾਂਹ ਉਹ ਹੋਈ ਜਾਂਦਾ ਜੀ।
ਠੀਕ।
ਹਾਂ, ਉਹਦਾ ਕਾਰਨ ਮਤਲਬ ਕਿ ਲੋਕਾਂ ਨੂੰ ਬਿਮਾਰੀਆਂ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ ਕਿ ਕੋਲੇ ਡਿਸਪੈਂਸਰੀ ਹੈ, ਮੁਹੱਲਾ ਕਲੀਨਿਕ ਆ, ਤੇ ਆਰਓ ਵੀ ਆ ਕੋਲੇ, ਪਾਣੀ ਜਿਹੜਾ ਉਹ ਆਰਓ ਵਾਲਾ ਵੀ ਉਹਦੇ 'ਚ ਮਿਕਸ ਹੁੰਦਾ ਜੀ, ਸੀਵਰੇਜ ਦਾ ਟੂਟੀਆਂ 'ਚ ਵੀ ਹੁੰਦਾ ਜੀ। ਜੇ ਕੋਈ ਬਿਮਾਰੀ ਵਾਲਾ ਕੋਈ ਦਵਾਈ ਲੈਣ ਜਾਂਦਾ, ਕੋਈ ਮਾਈ ਭਾਈ, ਪਿੰਡ ਦੀਆਂ ਭੈਣ ਕੁੜੀਆਂ ਕਤਰੀਆਂ, ਕੋਈ ਵੀ ਉੱਥੇ ਮੁਸ਼ਕਲ ਹੈ ਉਹਨਾਂ ਨੂੰ ਲੰਘਣ ਦਾ ਪਾਣਾ।
ਬਾਈ ਜੀ, ਨਾਂ ਤੁਹਾਡਾ?
ਮੇਰਾ ਨਾਮ ਰਾਜਵਿੰਦਰ ਸਿੰਘ ਹੈ ਜੀ।
ਰਾਜਵਿੰਦਰ, ਕੀ ਹਾਲਾਤ ਨੇ ਤੁਹਾਡੇ ਏਰੀਏ ਦੇ?
ਹਾਲਾਤ ਤਾਂ ਜੀ ਤੁਹਾਨੂੰ ਦੇਖ ਹੀ ਰਹੇ ਹੈਗੇ, ਬਹੁਤ ਬੁਰੇ ਹਾਲਾਤ ਨੇ ਜੀ। ਤੇ ਬਹੁਤ ਮੰਨ ਲਾ ਮੈਨੂੰ ਤਾਂ ਲੱਗਦਾ ਨਹੀਂਗਾ ਕਿ ਬਹੁਤ ਮਾੜੀ ਜ਼ਿੰਦਗੀ ਅਸੀਂ ਬਤੀਤ ਕਰ ਰਹੇ ਹਾਂ। ਹਰ ਵਕਤ ਬੱਚਿਆਂ ਨੂੰ ਸਕੂਲ ਛੱਡਣਾ ਪੈਂਦਾ ਹੈਗਾ, ਬਜ਼ੁਰਗ ਦਵਾਈ ਬੂਟੀ ਲੈਣ ਜਾਂਦੇ ਨੇ, ਇੱਥੇ ਮੁਹੱਲਾ ਕਲੀਨਿਕ ਹੈਗਾ, ਇੱਥੇ ਦਵਾਈ ਲੈਣ ਆਉਂਦੇ ਨੇ, ਉੱਥੇ ਆਰਓ ਹੈਗਾ, ਉਹ ਦੇਖੋ ਆਰਓ ਕਿਹੜੇ ਤਰ੍ਹਾਂ ਡਿੱਬਿਆ ਪਿਆ, ਬਜ਼ੁਰਗ ਪਾਣੀ ਲੈਣ ਆਉਂਦੇ ਨੇਗੇ। ਤੇ ਬਹੁਤ ਮਾੜੇ ਹਾਲਾਤ ਨੇ, ਬਦ ਤੋਂ ਬਦਤਰ ਜ਼ਿੰਦਗੀ ਜੀ ਰਹੇ ਹਾਂ ਅਸੀਂ।
ਕੀ ਕਹਿ ਰਿਹਾ ਸਿਸਟਮ, ਪ੍ਰਸ਼ਾਸਨ ਕੀ ਕਹਿੰਦਾ ਹੈ?
ਪ੍ਰਸ਼ਾਸਨ ਦੇ ਤਾਂ ਧਿਆਨ 'ਚ ਹੀ ਹੈਗਾ ਜੀ, ਪ੍ਰਸ਼ਾਸਨ ਨੂੰ ਪਤਾ ਹੀ ਹੈ, ਇਸ ਟਾਈਮ ਸਾਰਾ ਪ੍ਰਸ਼ਾਸਨ ਨੂੰ ਪਤਾ ਹੈਗਾ। ਗਵਰਨਮੈਂਟ ਨੇ ਇੱਥੇ ਗ੍ਰਾਂਟ ਵੀ ਕਹਿੰਦੇ ਸੀ 1125 ਕਰੋੜ ਬਠਿੰਡੇ ਜ਼ਿਲ੍ਹੇ ਨੂੰ ਦਿੱਤਾ ਹੈਗਾ ਸੀਵਰੇਜ ਵਾਸਤੇ, 25-26 ਕਰੋੜ ਰੁਪਈਆ ਕਹਿੰਦੇ ਮੌੜ ਆਪਣੇ ਨਗਰ ਕੌਂਸਲ ਨੂੰ ਆਇਆ। ਮੈਨੂੰ ਤਾਂ ਲੱਗ ਨਹੀਂ ਰਿਹਾ ਵੀ ਇੱਥੇ ਲੱਗ ਗਿਆ ਮੌੜ 'ਚ।
ਠੀਕ।